ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਗੁਰਮੁਖ ਪਿਆਰਿਓ, ਆਪ ਜੀ ਨੂੰ ਜਾਣ ਕੇ ਬਹੁਤ ਖੁਸ਼ੀ ਹੋਵੇਗੀ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਸਾਹਿਬ, ਇਹ ਆਪਣੇ ਪਿੰਡ ਤੇਰਾਂ ਐਚ ਨਗਰ ਦਾ ਹੈ ਜੀ। ਕਾਫੀ ਸਮੇਂ ਤੋਂ ਜੋ ਕਿ ਕਾਰ ਸੇਵਾ ਨਵੇਂ ਦਰਬਾਰ ਸਾਹਿਬ ਦੀ ਚੱਲ ਰਹੀ ਹੈ ਜੀ। ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੜੀ ਅਪਾਰ ਕਿਰਪਾ ਹੋਈ ਹੈ ਅਤੇ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ, ਹੋਰ ਵੀ ਸਾਡੇ ਦੂਰ ਦੁਰਾਡੇ ਸੱਜਣ ਬੈਠੇ ਆ, ਉਹਨਾਂ ਦੇ ਸਹਿਯੋਗ ਦੇ ਨਾਲ ਗੁਰਮੁਖ ਪਿਆਰਿਓ, ਆਪ ਜੀ ਦਰਸ਼ਨ ਕਰੋ। ਜੋ ਅੰਦਰੋਂ ਦਰਬਾਰ ਸਾਹਿਬ ਦੀ ਸੇਵਾ ਕੰਪਲੀਟ ਹੋ ਚੁੱਕੀ ਹੈ ਜੀ, ਪਰਦੇ ਲੱਗ ਚੁੱਕੇ ਹਨ। ਹੋਰ ਸਾਰੀ ਜਿੰਨੀ ਵੀ ਆਪਾਂ ਨੂੰ ਲੋੜਵੰਦ ਚੀਜ਼ਾਂ ਸਨ, ਉਹ ਆਪਣੀਆਂ ਆ ਚੁੱਕੀਆਂ ਹਨ ਤੇ ਦਰਬਾਰ ਸਾਹਿਬ ਅੰਦਰੋਂ ਬਿਲਕੁਲ ਤਿਆਰ ਹੈ ਜੀ। ਅੱਗੇ ਆਪ ਜੀ ਨਾਲ ਕਾਫੀ ਵੀਡੀਓ ਸਾਂਝੀਆਂ ਕਰਦੇ ਹਨ। ਜਦੋਂ ਕਾਰ ਸੇਵਾ ਚੱਲਦੀ ਹੈ ਜੀ, ਉਦੋਂ ਆਪ ਜੀ ਨੂੰ ਨਾਲ ਵੀਡੀਓ ਸਾਂਝੀ ਕੀਤੀ ਜਾਂਦੀ ਹੈ ਜੀ। ਹੁਣ ਦਰਬਾਰ ਸਾਹਿਬ ਅੰਦਰੋਂ ਬਿਲਕੁਲ ਤਿਆਰ ਹੈ ਜੀ। ਆਪ ਜੀ ਸਾਹਮਣੇ ਦਰਸ਼ਨ ਕਰ ਕਰ ਰਹੇ ਹੋ, ਇਹ ਪਾਲਕੀ ਸਾਹਿਬ ਹੈ ਜੀ। ਬੜੀ ਪਿਆਰ ਸ਼ਰਧਾ ਭਾਵਨਾ ਦੇ ਨਾਲ ਗੁਰਮੁਖ ਪਿਆਰਿਆਂ ਨੇ ਭਾਈ ਇਹ ਲੱਕੜ ਦੀ ਪਾਲਕੀ ਸਾਹਿਬ ਤਿਆਰ ਕੀਤੀ ਹੈ ਜੀ। ਬੜੀ ਸ਼ਰਧਾ ਭਾਵਨਾ ਦੇ ਨਾਲ ਕਰੋ ਦਰਸ਼ਨ ਜੀ। ਆਪ ਸਮੂਹ ਸੰਗਤਾਂ ਨੂੰ ਨਵੇਂ ਦਰਬਾਰ ਸਾਹਿਬ ਜੀ ਦੀਆਂ ਲੱਖ ਲੱਖ ਵਧਾਈਆਂ ਗੁਰਮੁਖ ਪਿਆਰਿਓ। ਬਹੁਤ ਰਹਿਮਤ ਕੀਤੀ, ਕਈ ਸਦੀਆਂ ਤੋਂ ਹੀ ਜੋ ਕਿ ਆਪਾਂ ਨੂੰ ਉਡੀਕ ਸੀਗੀ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਦੋਂ ਪ੍ਰਕਾਸ਼ ਹੋਣਗੇ। ਗੁਰਮੁਖ ਪਿਆਰਿਓ, ਅੱਜ ਸਤਿਗੁਰੂ ਜੀ ਅਠਾਰਾਂ ਤਰੀਕ ਹੈ, ਅੱਜ ਪ੍ਰਕਾਸ਼ਮਾਨ ਹੋ ਜਾਣਗੇ। ਅੱਜ ਸ੍ਰੀ ਅਖੰਡ ਪਾਠ ਸਾਹਿਬ ਨਵੇਂ ਦਰਬਾਰ ਸਾਹਿਬ ਨੂੰ ਮੁੱਖ ਰੱਖਦਿਆਂ ਹੋਇਆਂ ਗੁਰਮੁਖ ਪਿਆਰੇ ਜੋ ਕਿ ਅਖੰਡ ਪਾਠ ਸਾਹਿਬ ਕਰਵਾ ਰਹੇ ਨੇ, ਅੱਜ ਪ੍ਰਕਾਸ਼ ਹੋ ਜਾਣਗੇ। ਵੀਹ ਤਰੀਕ ਨੂੰ ਗੁਰਮੁਖ ਪਿਆਰਿਓ ਭੋਗ ਪੈਣਗੇ। ਆਪ ਜੀ ਨਾਲ ਤਾਈਓ ਵੀਡੀਓ ਸਾਂਝੇ ਕੀਤੇ ਆ ਗੁਰਮੁਖ ਪਿਆਰੇ। ਬਹੁਤ ਸੋਹਣੀ ਪਾਲਕੀ ਸਾਹਿਬ, ਅੰਦਰੋਂ ਦਰਬਾਰ ਸਾਹਿਬ ਬਹੁਤ ਸੋਹਣਾ ਲੱਗਦਾ ਹੈ ਜੀ। ਆਪ ਜੀ ਕਰੋ ਦਰਸ਼ਨ। ਗੁਰੂ ਸਾਹਿਬ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੀ ਅਪਾਰ ਕਿਰਪਾ ਕਰਕੇ ਸਾਨੂੰ ਨਵੇਂ ਦਰਬਾਰ ਸਾਹਿਬ ਜੀ ਦੀ ਬਖਸ਼ਿਸ਼ ਕੀਤੀ ਹੈ ਜੀ। ਗੁਰਮੁਖ ਪਿਆਰਿਓ, ਆਪ ਸਮੂਹ ਸੰਗਤਾਂ ਨੂੰ ਖੁਸ਼ੀ ਹੋਣੀ ਚਾਹੀਦੀ ਹੈ। ਵੀਹ ਤਰੀਕ ਨੂੰ ਗੁਰਮੁਖ ਪਿਆਰਿਓ ਵੱਧ ਤੋਂ ਵੱਧ ਸੰਗਤ ਗੁਰੂ ਘਰ ਪਹੁੰਚਣ ਦੀ ਕਿਰਪਾਲਤਾ ਕਰਨੀ ਜੀ। ਗੁਰਮੁਖ ਪਿਆਰਿਓ, ਆਪ ਜੀ ਕਿਰਤ ਕਮਾਈ ਦੇ ਵਿੱਚੋਂ ਦਸਵੰਧ ਸੇਵਾ ਤੁਸੀਂ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰਮੁਖ ਪਿਆਰਿਓ ਸਾਰਿਆਂ ਨੇ ਸੇਵਾ ਕੀਤੀ ਹੈ ਜੀ। ਤਨ ਮਨ ਧਨ ਦੇ ਨਾਲ ਸਭ ਨੇ ਸੇਵਾ ਕੀਤੀ ਹੈ। ਆਪ ਜੀ ਦੇਖ ਸਕਦੇ ਹੋ, ਕਰੋ ਦਰਸ਼ਨ। ਬਹੁਤ ਸੋਹਣਾ ਜੋ ਕਿ ਸਜਾਵਟ ਗੁਰੂ ਪਿਆਰਿਆਂ ਨੇ ਕੀਤੀ ਹੈ ਬੜੀ ਸ਼ਰਧਾ ਭਾਵਨਾ ਦੇ ਨਾਲ ਪਿਆਰਿਓ, ਬਹੁਤ ਸੋਹਣਾ, ਕਿਉਂਕਿ ਸ਼ਬਦ ਨਹੀਂ ਜੋ ਕਹੇ ਜਾਣ। ਆਪ ਸਮੂਹ ਸੰਗਤਾਂ ਦਾ ਬਹੁਤ ਧੰਨਵਾਦ, ਗੁਰੂ ਸਾਹਿਬ ਜੀ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।